ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਵੱਡੇ ਸਵਾਲ ਚੁੱਕ ਦਿੱਤੇ ਗਏ ਨੇ। ਸਿੱਧੇ ਤੌਰ ਤੇ ਕਿਹਾ ਗਿਆ ਕਿ ਜਿਹੜੀ ਵਿਜੀਲੈਂਸ ਹੈ ਉਸ ਦਾ ਡਰਾਵਾ ਹੈ।
ਬਿਲਕੁਲ ਗਲਤ ਗੱਲ, ਬੇਬੁਨਿਆਦ ਗੱਲ ਹੈ। ਚੰਨੀ ਜੀ, ਸਭ ਤੋਂ ਪਹਿਲਾਂ ਤਾਂ 250 ਪਰਿਵਾਰਾਂ ਨੇ ਪੰਜਾਬ ਦੀ ਸਿਆਸਤ ਨੂੰ ਬੰਦੀ ਬਣਾ ਲਿਆ ਸੀ। ਅਕਾਲੀ ਦਲ, ਬਾਦਲ, ਕੋਈ ਸਾਰੇ ਇਕੱਠੇ ਹੋ ਕੇ ਇੱਕ ਦੂਜੇ ਨਾਲ ਰਿਸ਼ਤੇਦਾਰੀਆਂ ਸੀ ਔਰ ਬੰਦ ਕਰਕੇ ਦਰਵਾਜ਼ਾ, ਨੋ ਐਂਟਰੀ ਦਾ ਬੋਰਡ ਲਾਤਾ ਸੀ।
ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਆਮ ਘਰਾਂ ਦੇ ਜੁੜੇ ਨੇ, ਜਾਂ ਮੈਂ ਕਹਿ ਲਵਾਂ ਕਿ ਬੱਬੀ ਬਾਦਲ ਵੀ ਲੰਮਾ ਸੰਘਰਸ਼ ਦਾ ਹਿੱਸੇ ਰਹੇ ਨੇ, ਫਿਰ ਉਹਨਾਂ ਦੀ ਵਾਰੀ ਕਦੋਂ?
I am a firm believer, ਮੈਂ ਹਮੇਸ਼ਾ ਇਹ ਸੋਚਦਾ ਕਿ ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਤੁਸੀਂ ਆਪ ਜੋ ਮਰਜ਼ੀ ਪਲਾਨ ਬਣਾਈ ਜਾਓ, ਜੋ ਅਕਾਲ ਪੁਰਖ ਦਾ ਪਲਾਨ ਹੈ ਤੁਹਾਡੇ ਲਈ ਉਹ ਵੱਡਾ ਹੈ।
ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਲੋਕ ਸਭਾ ਚੋਣਾਂ ਦਾ ਅਖਾੜਾ ਇਸ ਸਮੇਂ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ। ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਤਾਂ ਆਮ ਆਦਮੀ ਪਾਰਟੀ ਦੇ ਉੱਤੇ ਬੀਤੇ ਦਿਨ ਤੋਂ ਵੱਡੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਜਦੋਂ ਦਲਵੀਰ ਗੋਲਡੀ ਦੀ ਐਂਟਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਤਿੱਖੇ ਤੰਜ ਕਸੇ ਜਾਂਦੇ ਨੇ। ਤੇ ਇਸ ਸਭ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰਸੁਖਿੰਦਰ ਸਿੰਘ ਬੱਬੀ ਬਾਦਲ ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਕਿ ਆਖਰ ਚੱਲ ਕੀ ਰਿਹਾ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੇ ਵਿਰੋਧੀ ਧਿਰਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਉਹ ਕਿੰਨੇ ਕੁ ਸਟੀਕ ਨੇ। ਉਹ ਸਭ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਸਮੇਂ ਬੱਬੀ ਬਾਦਲ ਮੌਜੂਦ ਨੇ। ਬੱਬੀ ਬਾਦਲ ਜੀ, ਸਭ ਤੋਂ ਪਹਿਲਾਂ Sky News Punjab ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਹਾਡੇ ਮਾਧਿਅਮ ਨਾਲ ਸਾਰੇ ਜਿੰਨੇ ਦਰਸ਼ਕ ਦੇਖ ਰਹੇ ਨੇ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਦਲ ਸਾਹਿਬ, ਸਭ ਤੋਂ ਵੱਡਾ ਸਵਾਲ ਕੱਲ ਤੋਂ ਖੜਾ ਹੋਣਾ ਸ਼ੁਰੂ ਹੋ ਗਿਆ ਚਰਚਾ ਦੇ ਵਿੱਚ। ਉਦੋਂ ਆਮ ਆਦਮੀ ਪਾਰਟੀ ਆ ਗਈ ਜਦੋਂ ਦਲਵੀਰ ਸਿੰਘ ਗੋਲਡੀ ਭਾਜਪਾ 'ਚ ਜਾਂਦੇ ਜਾਂਦੇ ਆਮ ਆਦਮੀ ਪਾਰਟੀ ਦੇ ਵਿੱਚ ਐਂਟਰੀ ਕਰ ਜਾਂਦੇ ਨੇ। ਹਾਲਾਂਕਿ ਵੱਡੇ ਸੰਕੇਤ ਸਨ ਕਿ ਉਹ ਭਾਜਪਾ ਦਾ ਹਿੱਸਾ ਬਣਨਗੇ, ਪਰੰਤੂ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਜਾਂਦੇ ਨੇ। ਇੱਕ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਕਾਂਗਰਸ ਦਾ ਹੀ ਹਿੱਸਾ ਰਹਿਣਗੇ। ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਵੀ ਕਿਤੇ ਨਾ ਕਿਤੇ ਦਰੁਸਤੀ ਵਰਤਦੇ ਨਜ਼ਰ ਆ ਰਹੇ ਨੇ। ਤੇ ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਗੋਲਡੀ ਦੀ ਐਂਟਰੀ ਹੁੰਦੀ ਹੈ, ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਵੱਡੇ ਸਵਾਲ ਚੁੱਕ ਦਿੱਤੇ ਗਏ ਨੇ। ਸਿੱਧੇ ਤੌਰ ਤੇ ਕਿਹਾ ਗਿਆ ਕਿ ਜਿਹੜੀ ਵਿਜੀਲੈਂਸ ਹੈ ਉਸ ਦਾ ਡਰਾਵਾ ਹੈ।
ਬਿਲਕੁਲ ਗਲਤ ਗੱਲ, ਬੇਬੁਨਿਆਦ ਗੱਲ ਹੈ। ਦੇਖੋ, ਇੱਕ ਮੈਂ ਤੁਹਾਨੂੰ ਗੱਲ ਦੱਸਦਾ ਕਿ ਚੰਨੀ ਜੀ, ਸਭ ਤੋਂ ਪਹਿਲਾਂ ਤਾਂ 250 ਪਰਿਵਾਰਾਂ ਨੇ ਪੰਜਾਬ ਦੀ ਸਿਆਸਤ ਨੂੰ ਬੰਦੀ ਬਣਾ ਲਿਆ ਸੀ। 250 ਪਰਿਵਾਰਾਂ ਨੇ, ਕਿਸੇ ਨੇ ਕਾਂਗਰਸ ਪਾਰਟੀ, ਕੋਈ ਅਕਾਲੀ ਦਲ, ਬਾਦਲ, ਕੋਈ ਸਾਰੇ ਇਕੱਠੇ ਹੋ ਕੇ ਇੱਕ ਦੂਜੇ ਨਾਲ ਰਿਸ਼ਤੇਦਾਰੀਆਂ ਸੀ ਔਰ ਬੰਦ ਕਰਕੇ ਦਰਵਾਜ਼ਾ, ਨੋ ਐਂਟਰੀ ਦਾ ਬੋਰਡ ਲਾਤਾ ਸੀ ਕਿ ਇਹਨਾਂ ਪਰਿਵਾਰਾਂ ਤੋਂ ਬਾਹਰ ਕੋਈ ਤਾਕਤ ਜਾਣੀ ਨਹੀਂ। ਅੱਜ ਜੇ ਗੋਲਡੀ ਵਰਗੇ ਜਿਹੜੇ ਡਿਜ਼ਰਵਿੰਗ ਨੌਜਵਾਨ ਹੈ, ਮੈਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵਡੱਪਨ ਮੰਨਦਾ ਕਿ ਉਹਨਾਂ ਦੇ ਖਿਲਾਫ ਗੋਲਡੀ ਜੀ ਨੇ ਇਲੈਕਸ਼ਨ ਲੜਿਆ ਸੀ ਔਰ ਉਹਨਾਂ ਨੂੰ ਇਹ ਗੱਲ ਦਾ ਭੋਰਾ ਮਲਾਲ ਨਹੀਂ ਹੋਇਆ। ਮੁੱਖ ਮੰਤਰੀ ਜੀ ਨੇ ਜਿੰਨੀ ਗ੍ਰੇਸ ਨਾਲ ਗੋਲਡੀ ਜੀ ਨੂੰ ਜੁਆਇਨ ਕਰਾਇਆ, ਸਿਰਫ ਇੱਕ ਕਾਰਨ ਕਿ ਵਿਦਿਆਰਥੀ ਰਾਜਨੀਤੀ ਚੋਂ ਉੱਠੇ ਹੋਏ ਨੇ ਗੋਲਡੀ ਜੀ ਔਰ ਸੈਲਫ ਮੇਡ ਇਨਸਾਨ ਹੈ, ਬੜਾ ਚੰਗਾ ਸੁਭਾਅ, ਨਿੱਘੇ ਸੁਭਾਅ ਦੇ ਬੰਦੇ ਨੇ। ਮੈਂ ਪੁੱਛਣਾ ਚਾਹੂੰਗਾ ਤੁਹਾਡੇ ਮਾਧਿਅਮ ਨਾਲ ਕਿ ਕਾਂਗਰਸ ਪਾਰਟੀ ਨੇ ਗੋਲਡੀ ਜੀ ਨੂੰ ਕਿਹਾ ਸੀ ਰਾਜਾ ਵੜਿੰਗ ਜੀ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ ਐਮਪੀ ਦੀ ਟਿਕਟ ਦੇਵਾਂਗੇ। 1.5 ਸਾਲ ਤੱਕ ਤੁਸੀਂ ਲਾਰੇ ਲਾ ਕੇ ਕਿਸੇ ਬੰਦੇ ਨੂੰ ਰੱਖਿਆ ਔਰ ਉਸ ਤੋਂ ਬਾਅਦ ਮੈਂ ਸੁਖਪਾਲ ਖਹਿਰਾ ਜੀ ਨੂੰ ਪੁੱਛਦਾ ਹੈ ਕਿ ਤੁਸੀਂ ਕਿਹੜੇ ਹੱਕ ਨਾਲ ਗੋਲਡੀ ਤੇ ਟਿੱਪਣੀਆਂ ਕਰ ਰਹੇ ਹੋ? ਭਾਈ ਸਾਹਿਬ, ਕਿੱਥੋਂ ਚੱਲ ਕੇ ਤੁਸੀਂ ਕਿਹਦਾ ਹੱਕ ਮਾਰਿਆ? ਤੁਸੀਂ ਕਿੱਥੋਂ ਭੁਲੱਥ ਦੇ ਐਮਐਲਏ ਹੋ ਕੇ ਸੰਗਰੂਰ ਆ ਕੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਔਰ ਤੁਸੀਂ ਸੰਗਰੂਰ ਦੇ ਲੋਕਾਂ ਨਾਲ ਬਿਲਕੁਲ ਕੋਈ ਹਮਦਰਦੀ ਨਹੀਂ, ਕੋਈ ਸੰਗਰੂਰ ਦੇ ਨਾਲ ਉਹਨਾਂ ਦੀ ਵਾਕਫੀਅਤ ਨਹੀਂ। ਜਿਵੇਂ ਗੋਲਡੀ ਤਾਂ ਸੰਗਰੂਰ ਦਾ ਆਪਣਾ ਬੱਚਾ ਹੈ, ਗੋਲਡੀ ਤਾਂ ਸੰਗਰੂਰ ਦੇ ਲੰਬੇ ਸਾਲ ਉਹਨੇ ਸੇਵਾ ਕੀਤੀ ਹੈ ਸੰਗਰੂਰ ਵਾਲਿਆਂ ਦੀ। ਸੋ ਮੈਂ ਮਹਿਸੂਸ ਕਰਦਾ ਕਿ ਦੇਖੋ, ਮੁੱਖ ਮੰਤਰੀ ਜੀ ਸਮਰਪਿਤ ਨੇ ਕਿ ਅਸੀਂ ਰਾਜਨੀਤੀ ਵਿੱਚ ਨੌਜਵਾਨਾਂ ਨੂੰ ਅੱਗੇ ਲਿਆਉਣਾ ਹੈ, ਸਧਾਰਨ ਪਰਿਵਾਰਾਂ ਦੇ ਘਰਾਂ ਦੇ ਮੁੰਡਿਆਂ ਨੂੰ ਅੱਗੇ ਲਿਆਉਣਾ ਹੈ। ਔਰ ਜਿਵੇਂ ਕਿ ਗੋਲਡੀ ਜੀ ਦਾ ਸੁਭਾਅ ਹੈ ਕਿ ਮਿਹਨਤ ਵੀ ਬਹੁਤ ਦੱਬ ਕੇ ਕਰਦੇ ਨੇ ਔਰ ਬਹੁਤ ਵਧੀਆ ਤਰੀਕੇ ਦੇ ਬੜੀ ਨਿੱਘੀ ਸ਼ਖਸੀਅਤ ਹੈ। ਮੈਂ ਸਮਝਦਾ, ਦੇਖੋ, ਇੱਕ ਫਰਕ ਹੁੰਦਾ ਹੈ। ਤੁਸੀਂ ਮੈਨੂੰ ਇਹ ਪੁੱਛੋਗੇ ਕਿ ਫੇਰ ਤਿਤਲੀਆਂ ਕੌਣ ਹੋਇਆ, ਤੇ ਜੇ ਤੁਹਾਡੇ ਵਿੱਚ ਆਉਂਦਾ ਹੈ ਤਾਂ ਉਹ ਅਲੱਗ ਗੱਲ ਹੈ ਤੇ ਜੇ ਤੁਹਾਡੇ ਚੋਂ ਜਾਂਦਾ ਹੈ ਤਾਂ ਉਹ ਗੱਦਾਰ ਹੋ ਜਾਂਦਾ ਹੈ। ਮੈਂ ਇਹਦਾ ਜਵਾਬ ਦਿੰਦਾ ਕਿ ਜਿਨ੍ਹਾਂ ਨੇ ਵੱਡੀ ਵੱਡੀ ਮਲਾਈ ਖਾਧੀ ਹੈ, ਜਿਨ੍ਹਾਂ ਨੇ ਵੱਡੇ ਵੱਡੇ ਅਹੁਦੇ ਮੰਤਰੀ ਪੁਣੇ, ਦੇਖੋ ਕੈਪਟਨ ਸਾਹਿਬ ਅਮਰਿੰਦਰ ਸਿੰਘ ਜੀ ਦੋ ਵਾਰ ਮੁੱਖ ਮੰਤਰੀ ਬਣ ਕੇ ਕਾਂਗਰਸ ਵੱਲੋਂ ਤੇ ਇੱਕ ਮਿੰਟ ਹੀ ਲਾਇਆ ਤੇ ਬੀਜੇਪੀ ਚਲੇ ਗਏ। ਤੇ ਉਵੇਂ ਜਿਵੇਂ ਸੁਨੀਲ ਜਾਖੜ ਜੀ, ਜਿਨ੍ਹਾਂ ਦੇ ਫਾਦਰ ਸਾਹਿਬ ਲੋਕ ਸਭਾ ਦੇ ਸਪੀਕਰ ਰਹੇ ਸੀ, ਉਸ ਤੋਂ ਬਾਅਦ ਖੁਦ ਉਹਨਾਂ ਦੇ ਵੱਡੇ ਭਾਈ ਸਾਹਿਬ ਮਿਨਿਸਟਰ ਰਹੇ, ਖੁਦ ਸੁਨੀਲ ਜੀ ਪ੍ਰਧਾਨ ਰਹੇ ਕਾਂਗਰਸ ਦੇ, ਔਰ ਇੱਕ ਸਕਿੰਟ ਲਾਉਂਦੇ ਨੇ ਤੇ ਬੀਜੇਪੀ ਸ਼ਾਮਲ ਹੋ ਜਾਂਦੇ ਨੇ। ਘੱਟੋ ਘੱਟ ਗੋਲਡੀ ਜਿਹੜਾ ਹੈ ਆਪ ਮਿਹਨਤਕਸ਼ ਬੰਦਾ ਹੈ, ਇਮਾਨਦਾਰ ਬੰਦਾ ਹੈ, ਔਰ ਜੇ ਅੱਜ ਉਹਨੂੰ ਪਲੇਟਫਾਰਮ ਦੀ ਲੋੜ ਸੀ ਤੇ ਆਮ ਆਦਮੀ ਨੇ ਉਹਨੂੰ ਉਹ ਪਲੇਟਫਾਰਮ ਦਿੱਤਾ ਹੈ। ਸੋ ਅਸੀਂ ਤਾਂ ਇਸ ਗੱਲ ਦਾ ਮਾਣ ਕਰਦੇ ਹਾਂ ਕਿ ਜਿਹਦੀ ਬਾਂਹ ਇਹ ਵੱਡੇ ਘਰਾਣੇ ਨਹੀਂ ਫੜਦੇ, ਅਸੀਂ ਉਹਦੀ ਬਾਂਹ ਫੜਦੇ ਹਾਂ, ਉਹਨੂੰ ਪਲੇਟਫਾਰਮ ਦਿੰਦੇ ਹਾਂ ਕਿ ਆਓ ਸਾਡੀ ਟੀਮ ਦੇ ਮੈਂਬਰ ਬਣੋ ਤੇ ਸਾਡੇ ਨਾਲ ਮਿਲ ਕੇ ਆਓ ਪੰਜਾਬ ਦੇ ਲੋਕਾਂ ਦੀ ਸੇਵਾ ਕਰੀਏ। ਵਿਜੀਲੈਂਸ ਦਾ ਕੋਈ ਰੋਲ ਨਹੀਂ ਹੈਗਾ, ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿੰਦਾ। ਗੋਲਡੀ ਜੀ ਬਹੁਤ ਖੁਸ਼ ਹੈ, ਬਹੁਤ ਜ਼ਿਆਦਾ ਬਿਨਾਂ ਸ਼ਰਤ ਤੋਂ ਰਲੇ ਹੈ, ਇਹ ਵੱਡੀ ਗੱਲ ਹੈ। ਗੋਲਡੀ ਜੀ ਨੇ ਕੋਈ ਸ਼ਰਤ ਨਹੀਂ ਰੱਖੀ, ਲੇਕਿਨ ਮਾਨ ਸਾਹਿਬ ਨੇ ਇਹ ਗੱਲ ਕਹੀ ਕਿ ਕਿਉਂ ਕਰਕੇ ਗੋਲਡੀ ਜੀ ਦਾ ਤਜਰਬਾ ਵੀ ਹੈ ਸਿਆਸਤ ਵਿੱਚ, ਗੋਲਡੀ ਜੀ ਦਾ ਜਨੂੰਨ ਵੀ ਹੈ ਸਿਆਸਤ, ਉਤਸ਼ਾਹ ਵੀ ਹੈ ਉਹਨਾਂ ਵਿੱਚ, ਤੇ ਅਸੀਂ ਉਹਨਾਂ ਦੀ ਵਰਤੋਂ ਕਰਾਂਗੇ। ਜਲਦੀ ਬਾਈ ਇਲੈਕਸ਼ਨਾਂ ਵਿੱਚ ਸਾਡੇ ਬਹੁਤ ਸਾਰੀਆਂ ਸੀਟਾਂ ਖਾਲੀ ਹੋਣਗੀਆਂ, ਉਹਨਾਂ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਮੌਕਾ ਦੇਵਾਂਗੇ ਇਹੋ ਜਿਹੇ ਨੌਜਵਾਨਾਂ ਨੂੰ।
ਤੁਸੀਂ ਉਹੀ ਗੱਲ ਕਰਤੀ ਜਿਸ ਤਰ੍ਹਾਂ ਦਲਵੀਰ ਗੋਲਡੀ ਨੇ ਕੱਲ੍ਹ ਕਿਹਾ ਕਿ ਪਾਰਟੀ ਹਾਈਕਮਾਨ ਕਾਂਗਰਸ ਦੀ ਜਦੋਂ ਗੱਲ ਕਰ ਰਹੇ ਸੀ ਕਿ ਉਹਨਾਂ ਨੂੰ ਕਿਹਾ ਗਿਆ ਸੀ ਕਿ ਐਡਜਸਟ ਕਰਾਂਗੇ, ਕਿਤੇ ਨਾ ਕਿਤੇ ਹੁਣ ਤੁਹਾਡੇ ਜ਼ੁਬਾਨ ਤੋਂ ਵੀ ਇਹ ਗੱਲ ਨਿਕਲੀ ਹੈ ਕਿ ਤੁਸੀਂ ਵੀ ਐਡਜਸਟ ਕਰਨ ਦੀ ਤਿਆਰੀ ਕਰ ਰਹੇ ਹੋ। ਗੋਲਡੀ ਬਰਾੜ ਦੇ ਨਾਲ ਵਾਅਦਾ ਹੋ ਚੁੱਕਿਆ ਕਿ ਹੁਣ ਬਾਈ ਇਲੈਕਸ਼ਨ ਤਾਂ ਹੋਣੀ ਹੋਣੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਐਮਪੀ ਬਣਨਗੇ ਉਸ ਤੋਂ ਬਾਅਦ ਬਾਈ ਇਲੈਕਸ਼ਨ ਜ਼ਰੂਰ ਹੋਊਗੀ। ਸੰਗਰੂਰ ਵੀ ਜੇਕਰ ਗੱਲ ਕੀਤੀ ਜਾਵੇ, ਸੰਗਰੂਰ ਵੀ ਆਮ ਆਦਮੀ ਪਾਰਟੀ ਦਾ ਉਹ ਘਰ ਹੈ, ਉਹ ਨੀਂਹ ਹੈ ਜਿਸ ਨੂੰ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਸੰਨ੍ਹ ਜ਼ਰੂਰ ਲਾਈ ਗਈ ਸੀ, ਪਰੰਤੂ ਇਸ ਵਾਰ ਆਮ ਆਦਮੀ ਪਾਰਟੀ ਹਿੱਕ ਥਾਪੜ ਕੇ ਮੈਦਾਨ ਦੇ ਵਿੱਚ।
ਮੈਂ ਇਹ ਗੱਲ ਕਹਿਣਾ ਹੈ ਕਿ ਬਹੁਤ ਦਗਮੱਜੇ ਮਾਰੇ ਜਾ ਰਹੇ ਨੇ, ਬਹੁਤ ਵੱਡੇ ਵੱਡੇ ਕਲੇਮ ਕੀਤੇ ਜਾ ਰਹੇ ਨੇ, ਬੜੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਕਿ ਗੋਲਡੀ ਨੂੰ ਉਤਾਰੋ ਮੈਦਾਨ ਵਿੱਚ, ਅਸੀਂ ਖਹਿਰਾ ਸਾਹਿਬ ਇਹੋ ਜਿਹੀਆਂ ਗੱਲਾਂ ਕਰ ਰਹੇ ਆ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸੰਗਰੂਰ ਦੇ ਅੰਦਰ ਹੀ ਨਹੀਂ, ਅੱਜ ਪੰਜਾਬ ਦੇ ਅੰਦਰ ਕੀਤੇ ਹੋਏ ਕੰਮਾਂ ਦੀ ਐਪਰੀਸੀਏਸ਼ਨ ਹੈ। ਪਹਿਲੀ ਵਾਰ ਲੋਕਾਂ ਨੇ ਇਹ ਤਸਲੀਮ ਕੀਤਾ ਕਿ ਨੌਕਰੀਆਂ ਮਿਲੀਆਂ ਤਾਂ ਇਮਾਨਦਾਰੀ ਦੇ ਤੌਰ 'ਤੇ ਮੈਰਿਟ 'ਤੇ ਮਿਲੀਆਂ, ਬਿਜਲੀ ਦੇ ਬਿੱਲ ਮਾਫ ਹੋਏ ਤਾਂ ਸਾਰਿਆਂ ਦੇ ਹੋਏ, ਕੋਈ ਉਹਦੇ ਵਿੱਚ ਅਸੀਂ ਇਹ ਨਹੀਂ ਕਿਹਾ ਵੀ ਫਲਾਨੇ ਦੇ ਹੋਣੇ ਆ ਅਤੇ ਦੂਜਿਆਂ ਦੇ ਨਹੀਂ ਹੋਣੇ। ਅਤੇ ਜੇ ਅੱਜ ਪਾਣੀ ਟੇਲਾਂ 'ਤੇ ਪਹੁੰਚ ਰਿਹਾ, ਜੇ ਅੱਜ ਭ੍ਰਿਸ਼ਟਾਚਾਰੀ ਡਰ ਰਹੇ ਨੇ, ਡਰ ਦਾ ਮਾਹੌਲ ਹੈ ਕਿ ਕਿਤੇ ਅਸੀਂ ਅੰਦਰ ਨਾ ਹੋ ਜਾਈਏ, ਇਹ ਸਾਰਾ ਕੁਛ ਭਗਵੰਤ ਮਾਨ ਜੀ ਦੀ ਨੇਕ ਨੀਤੀ ਦਾ ਨਤੀਜਾ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਗੋਲਡੀ ਜੀ ਦੇ ਤਜਰਬੇ ਦਾ ਅਸੀਂ ਫਾਇਦਾ ਲੈਣਾ, ਸਾਨੂੰ ਲੋੜ ਹੈ ਗੋਲਡੀ ਜੀ ਦੀ, ਇਹੋ ਜਿਹੇ ਨੌਜਵਾਨਾਂ ਦੀ, ਔਰ ਇਹਨਾਂ ਨੂੰ ਅਸੀਂ ਮੌਕਾ ਦੇਵਾਂਗੇ। ਮੈਂ ਦੇਖੋ, ਬਾਕੀ ਤਾਂ ਪਾਰਟੀ ਹਾਈ ਕਮਾਂਡ ਨੇ ਡਿਕਲੇਅਰ ਕਰਨਾ ਹੈ, ਇਹ ਮੇਰੇ ਅਧਿਕਾਰ ਖੇਤਰ ਵਿੱਚ ਨਹੀਂ ਹੈਗਾ, ਪਰ ਇੰਨਾ ਮੈਂ ਜ਼ਰੂਰ ਤੁਹਾਨੂੰ ਕਹਿ ਸਕਦਾ ਕਿ ਮੁੱਖ ਮੰਤਰੀ ਜੀ ਦੇ ਮਨ ਦੀ ਸੋਚ ਹੈ ਕਿ ਗੋਲਡੀ ਜੀ ਨੂੰ ਜਲਦੀ ਹੀ ਟੀਮ ਦੇ ਵਿੱਚ ਸ਼ਾਮਲ ਹੋ ਕੇ ਲੋਕਾਂ ਦੀ ਮੋਹਰ ਲਵਾਉਣ ਦਾ ਅਸੀਂ ਮੌਕਾ ਦੇਵਾਂਗੇ।
ਬਾਦਲ ਸਾਹਿਬ, ਸਭ ਤੋਂ ਵੱਡਾ ਸਵਾਲ ਫਿਰ ਇਹ ਖੜਾ ਹੁੰਦਾ ਹੈ, ਭਾਵੇਂ ਰਾਜਕੁਮਾਰ ਚੱਬੇਵਾਲ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਵੀ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਉਤਾਰ ਦਿੱਤਾ ਗਿਆ। ਇਸ ਤੋਂ ਪਹਿਲਾਂ ਸੁਸ਼ੀਲ ਰਿੰਕੂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਵੀ ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ ਦੇ ਵੱਲੋਂ ਬਣਾਇਆ ਗਿਆ। ਦਲਵੀਰ ਗੋਲਡੀ ਦੀ ਐਂਟਰੀ ਹੋ ਚੁੱਕੀ ਹੈ, ਹੁਣ ਉਹਨਾਂ ਨੂੰ ਵੀ ਤੁਸੀਂ ਕਹਿ ਰਹੇ ਹੋ ਕਿ ਮੈਦਾਨ ਦੇ ਵਿੱਚ ਉਤਾਰਨਗੇ। ਫਿਰ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਆਮ ਘਰਾਂ ਦੇ ਜੁੜੇ ਨੇ, ਜਾਂ ਮੈਂ ਕਹਿ ਲਵਾਂ ਕਿ ਬੱਬੀ ਬਾਦਲ ਵੀ ਲੰਮਾ ਸੰਘਰਸ਼ ਦਾ ਹਿੱਸੇ ਰਹੇ ਨੇ, ਫਿਰ ਉਹਨਾਂ ਦੀ ਵਾਰੀ ਕਦੋਂ?
ਦੇਖੋ, ਵਾਰੀ ਵਾਰੀ ਸਭ ਦੀ ਵਾਰੀ, ਸਭ ਦੀ ਵਾਰੀ ਦਰਜਾ ਬਦਰਜਾ ਆਉਂਦੀ ਹੈ। ਇੰਨੇ ਚੇਅਰਮੈਨ ਬਣੇ ਅਤੇ ਇਹ ਆਮ ਘਰਾਂ ਦੇ ਬਣੇ, ਐਮਐਲਏਆਂ ਦਾ ਆਪਾਂ ਮੌਕਾ ਕਿੰਨਿਆਂ ਨੂੰ ਦਿੱਤਾ? ਪਹਿਲੀ ਵਾਰ 80% ਫਸਟ ਟਾਈਮ ਐਮਐਲਏਜ਼ ਹੈ ਔਰ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ। ਉਵੇਂ ਜਿਵੇਂ ਜਿਹੜੇ ਸਾਡੇ ਵਰਕਰ ਹੈ, ਸਾਡੇ ਵੋਲੰਟੀਅਰ ਹੈ, ਉਹਨਾਂ ਨੂੰ ਵੀ ਵਾਰੀ ਸਿਰ ਮੌਕਾ ਮਿਲੂਗਾ। ਇਹ ਜਿਹੜੀਆਂ ਚੋਣਾਂ ਹੈ, ਜਿਹੜੀਆਂ ਆਹ ਲੋਕ ਸਭਾ ਦੀਆਂ ਚੋਣਾਂ ਹੈ, ਇਹ ਇੱਕ ਕਰੋ ਜਾਂ ਮਰੋ ਦਾ ਸਵਾਲ ਆ ਗਿਆ। ਇਹਦੇ ਵਿੱਚ ਦੇਸ਼ ਦਾ ਲੋਕਤੰਤਰ ਹੀ ਖਤਰੇ 'ਚ ਪੈ ਗਿਆ। ਕੇਜਰੀਵਾਲ ਸਾਹਿਬ ਵਰਗੇ ਬੰਦੇ ਨੂੰ, ਜਿਹਨੇ ਸਕੂਲਾਂ ਦੀ ਗੱਲ ਕੀਤੀ, ਹਸਪਤਾਲਾਂ ਦੀ ਗੱਲ ਕੀਤੀ, ਲੋਕਾਂ ਦੇ ਹੱਕਾਂ ਦੀ ਗੱਲ ਕੀਤੀ, ਉਹਨੂੰ ਫੜ ਕੇ ਅੰਦਰ ਦੇਤਾ। ਡੌਲੇ ਤੋਂ ਫੜਿਆ, ਦਿੱਲੀ ਦਾ ਮੁੱਖ ਮੰਤਰੀ, 15 ਬੰਦੇ ਗਏ, ਸ਼ਾਮ ਤੱਕ ਅਰੈਸਟ ਕਰ ਲਿਆ। ਹੇਮੰਤ ਸੋਰੇਨ ਨੂੰ ਫੜ ਕੇ ਅੰਦਰ ਕਰਤਾ। ਉਸ ਤੋਂ ਬਾਅਦ ਹੁਣ ਤੇਲੰਗਾਨਾ ਦੇ ਨੌਜਵਾਨ ਮੁੱਖ ਮੰਤਰੀ ਨੂੰ ਬੁਲਾ ਰਹੇ ਨੇ ਪੁੱਛਗਿੱਛ ਵਾਸਤੇ, ਔਰ ਉਹਨਾਂ ਦਾ ਕੀ ਪਤਾ ਕਿ ਸ਼ਾਮ ਤੱਕ ਉਹਨਾਂ ਨੂੰ ਵੀ ਕਹਿਣ ਵੀ ਤੁਸੀਂ ਵੀ ਅਰੈਸਟ ਹੋ। ਸੋ ਇਹ ਤਾਂ ਕਰੋ ਜਾਂ ਮਰੋ ਦੀ ਸਥਿਤੀ ਆ ਗਈ। ਤਾਨਾਸ਼ਾਹੀ ਵੱਲ ਦੇਸ਼ ਜਾ ਰਿਹਾ ਹੈ। ਜੇ ਜਲਦੀ ਅਸੀਂ ਇਹ ਲੜਾਈ ਨਾ ਜਿੱਤੀ ਤਾਂ ਦੇਸ਼ ਦਾ ਇੰਨਾ ਕੁ ਨੁਕਸਾਨ ਹੋ ਜਾਊਗਾ ਕਿ ਸਾਡਾ ਜਿਹੜਾ ਇੱਕ ਸੋਨੇ ਦੀ ਚਿੜੀ ਕਿਹਾ ਜਾਂਦਾ ਹਿੰਦੁਸਤਾਨ ਨੂੰ, ਸਾਡੀ ਸੋਨੇ ਦੀ ਚਿੜੀ ਪਾਕਿਸਤਾਨ ਦੇ ਬਰਾਬਰ ਹੋ ਜਾਊਗੀ ਜੇ ਅੱਜ ਮੋਦੀ ਜੀ ਦੀ ਤਾਨਾਸ਼ਾਹੀ ਨੂੰ ਨਾ ਰੋਕਿਆ ਗਿਆ।
ਬਾਦਲ ਸਾਹਿਬ, ਸਭ ਤੋਂ ਵੱਡਾ ਸਵਾਲ ਖੜਾ ਹੋ ਜਾਂਦਾ, ਤੁਸੀਂ ਵੀ ਕਹਿ ਰਹੇ ਹੋ ਕਿ ਤਾਨਾਸ਼ਾਹੀ ਪੂਰੀ ਜ਼ੋਰਾਂ ਤੇ ਆ, ਪੂਰੇ ਸਿਖਰਾਂ ਤੇ ਆ। ਸਵਾਲ ਇਹ ਖੜਾ ਹੋ ਜਾਂਦਾ, ਇੱਕ ਪਾਸੇ ਈਡੀ, ਇੱਕ ਪਾਸੇ ਵਿਜੀਲੈਂਸ, ਸੱਚ ਕੀ ਆ?
ਵਿਜੀਲੈਂਸ ਦੇ ਜਿਹੜੇ ਕੇਸ ਹੈ ਉਹਨਾਂ ਦਾ ਤੇ ਈਡੀ ਦੇ ਕੇਸਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਈਡੀ ਦਾ ਕੇਸ ਜਿਹੜਾ ਹੈਗਾ, ਉਹਦੇ ਵਿੱਚ ਕੋਈ FIR ਦੀ ਕਾਪੀ ਨਹੀਂ ਦਿੱਤੀ ਜਾਂਦੀ। FIR ਦੀ ਥਾਂ 'ਤੇ ਉੱਥੇ ECR ਹੁੰਦੀ ਹੈ ਜਿਹੜੀ ਉਹਨਾਂ ਦੇ ਹੁੰਦੀ ਹੈ।
ਜੀ।
ECR ਦੀ ਕਾਪੀ ਗੁਨ੍ਹੇਗਾਰ ਨੂੰ ਨਹੀਂ ਦਿੱਤੀ ਜਾਂਦੀ। ਲੰਬਾ ਟਾਈਮ ਜਿਹੜੇ ਬੰਦੇ ਅਕਿਊਜ਼ਡ ਹੈ ਉਹਦਾ ਲੰਬਾ ਟਾਈਮ ਬੇਲ ਨਹੀਂ ਹੁੰਦੀ, ਕਿੰਨੇ ਮਹੀਨੇ ਟੱਪ ਜਾਂਦੇ ਹੈ, ਬੇਲਾਂ ਨਹੀਂ ਹੁੰਦੀਆਂ, ਕਾਨੂੰਨ ਹੀ ਇਹੋ ਜਿਹਾ। ਵਿਜੀਲੈਂਸ ਦੇ ਅੰਦਰ ਤੁਸੀਂ ਆਪਣਾ ਹੱਕ ਮੰਨ ਸਕਦੇ ਹੋ, ਤੁਸੀਂ ਚੈਲੰਜ ਕਰ ਸਕਦੇ ਹੋ। ਵਿਜੀਲੈਂਸ ਦੇ ਵਿੱਚ ਟਰਾਂਸਪੇਰੈਂਸੀ ਵੀ ਹੈ। ਜੇ ਵਿਜੀਲੈਂਸ ਦੇ ਗਲਤ ਕਰਦੀ ਹੋਵੇ ਵਿਜੀਲੈਂਸ ਕੋਈ ਬਹੁਤ ਜ਼ਿਆਦਾ, ਦੇਖੋ ਸਾਰੇ ਜਿਹੜੇ ਬੰਦੇ ਅੰਦਰ ਗਏ ਗਏ ਆ ਵਿਜੀਲੈਂਸ ਦੇ ਵਿੱਚ, ਇਹਨਾਂ ਦੇ ਕੇਸ ਜਿਹੜੇ ਹੈ, ਜਿਵੇਂ ਖਹਿਰਾ ਸਾਹਿਬ 'ਤੇ ਕੋਈ ਅਕਾਲੀ ਸਰਕਾਰ ਦਾ ਦਰਜ ਕੀਤਾ ਹੋਇਆ, ਇਹਨਾਂ ਦੀਆਂ ਕੰਪਲੇਂਟਾਂ ਆਈਆਂ ਹੋਈਆਂ। ਦੇਖੋ, ਪੰਜਾਬ ਦਾ ਪੈਸਾ ਖਾਣ ਵਾਲੇ ਨੂੰ, ਖਜ਼ਾਨਾ ਲੁੱਟਣ ਵਾਲੇ ਨੂੰ ਅਸੀਂ ਛੱਡ ਨਹੀਂ ਸਕਦੇ, ਲੇਕਿਨ ਅਸੀਂ ਟਰੰਪਡ ਅਪ ਚਾਰਜਸ 'ਤੇ, ਫਰਜ਼ੀ ਚਾਰਜਸ 'ਤੇ ਕਿਸੇ ਨਾਲ ਧੱਕਾ ਨਹੀਂ ਕਰਾਂਗੇ। ਇਹ ਮਾਨ ਸਾਹਿਬ ਦੀ ਸੋਚ ਹੈ। ਔਰ ਜੇ ਅਸੀਂ ਧੱਕਾ ਕਰਨਾ ਹੀ ਹੁੰਦਾ ਤਾਂ ਬਹੁਤ ਐਸੇ ਬੰਦੇ ਹੈ ਜਿਨ੍ਹਾਂ 'ਤੇ ਕਰ ਸਕਦੇ ਸੀ, ਲੇਕਿਨ ਅੱਜ ਤੱਕ ਅਸੀਂ ਕੋਈ ਵਾਧਾ ਨਹੀਂ ਕੀਤਾ। ਲੇਕਿਨ ਜਿਹੜਾ ਈਡੀ ਹੈ ਨਾ ਜੀ, ਤੁਸੀਂ ਦੇਖੋ ਈਡੀ ਦੇ ਅੰਦਰ ਖੁਦ ਸੁਪਰੀਮ ਕੋਰਟ ਦੇ ਜੱਜ ਪੁੱਛ ਰਹੇ ਨੇ ਕਿ ਕੇਜਰੀਵਾਲ ਦੀ ਸੰਪਤੀ ਕਿਉਂ ਨਹੀਂ ਅਟੈਚ ਕੀਤੀ? ਜੇ ਕੇਜਰੀਵਾਲ ਸਾਹਿਬ ਨੇ ਰਿਸ਼ਵਤ ਲਈ ਹੈ ਤਾਂ ਉਹ ਪੈਸਾ ਕਿੱਥੇ ਗਿਆ? ਨਾ ਤਾਂ ਘਰੋਂ ਪੈਸਾ ਲੱਭਿਆ, ਨਾ ਲੋਕਰਾਂ 'ਚੋਂ ਪੈਸਾ ਲੱਭਿਆ, ਨਾ ਕੋਈ ਸੰਪਤੀ ਮਿਲੀ।
ਈਡੀ ਬੇਸਿਕਲੀ PMLA ਜਿਹੜਾ ਕਾਨੂੰਨ ਹੈ ਮਨੀ ਲਾਂਡਰਿੰਗ ਦਾ, ਉਹਦੇ ਵਿੱਚ ਬੇਸਿਕਲੀ ਪੈਸੇ ਦੀ ਟ੍ਰੇਲ ਐਸਟੈਬਲਿਸ਼ ਕਰਨੀ ਪੈਂਦੀ ਹੈ, ਜਿਹੜਾ ਕਿ ਈਡੀ ਨੇ ਨਹੀਂ ਕਰ ਸਕੀ। ਉਹ ਫਰਜ਼ੀ ਕੇਸ ਹੈ, ਫਰਜ਼ੀ ਤੌਰ 'ਤੇ ਬਦਲਾਖੋਰੀ ਕੀਤੀ ਜਾ ਰਹੀ ਹੈ। ਲੇਕਿਨ ਤੁਸੀਂ ਕਹਿ ਰਹੇ ਹੋ ਵਿਜੀਲੈਂਸ ਦਾ, ਮੈਂ ਚੈਲੰਜ ਕਰਦਾ, ਇੱਕ ਬੇਗੁਨਾਹ ਦੱਸ ਦਿਓ। ਅਸੀਂ ਤਾਂ ਆਪਣੇ ਬੰਦਿਆਂ ਨੂੰ ਵੀ ਅੰਦਰ ਕੀਤਾ, ਅਸੀਂ ਆਪਣੇ ਮੰਤਰੀਆਂ ਤੇ ਵੀ ਐਕਸ਼ਨ ਲਿਆ। ਬੀਜੇਪੀ ਨੇ ਕਿਹੜੇ ਮੰਤਰੀ ਤੇ ਐਕਸ਼ਨ ਲਿਆ ਆਪਦੇ ਤੇ? ਅਜੀਤ ਪਵਾਰ ਵਰਗੇ 30-30, 40-40 ਹਜ਼ਾਰ ਕਰੋੜ ਦੇ ਜਿਹੜੇ ਘੁਟਾਲਿਆਂ ਦੇ ਅਕਿਊਜ਼ਡ ਹੈ, ਈਡੀ ਨੇ ਉਹਨਾਂ ਨੂੰ ਕਲੀਨ ਚਿੱਟ ਦੇਤੀ ਆ ਕੇ। ਲੇਕਿਨ ਸਾਡੇ ਵਿਜੀਲੈਂਸ ਦੇ ਅਸੀਂ ਐਕਸ਼ਨ ਲਿਆ ਆਪਦੇ ਹੀ ਬੰਦਿਆਂ ਤੇ, ਔਰ ਵਿਜੀਲੈਂਸ ਅੱਗੇ ਵੀ ਐਕਸ਼ਨ ਲੈਂਦੀ ਰਹੂਗੀ। ਬੜੇ ਕਾਬਲ ਅਫਸਰ ਹੈ ਸਾਡੇ ਜਿਹੜੇ ਵਿਜੀਲੈਂਸ ਦੇ ਡਾਇਰੈਕਟਰ ਨੇ, he is a very nice and a good person ਤੇ ਉਹ ਪ੍ਰੋਪਰ ਚਲਾ ਰਹੇ ਨੇ। ਅਸੀਂ ਇਹ ਦਾਅਵਾ ਕਰਦੇ ਹਾਂ ਕਿ ਜੇ ਕੋਈ ਇੱਕ ਵੀ ਫਰਜ਼ੀ ਕੇਸ ਹੈ ਤਾਂ ਮੈਂ ਚੈਲੰਜ ਕਰਦਾ, ਮੀਡੀਆ ਦੇ ਸਾਹਮਣੇ ਲੈ ਕੇ ਆਓ ਕਿ ਫਲਾਨਾ ਬੰਦਾ ਸਾਡਾ ਦੁੱਧ ਧੋਤਾ ਸੀ, ਉਹਦੇ ਤੇ ਝੂਠਾ ਆਰੋਪ ਲਗਾਇਆ ਗਿਆ।
ਬਾਦਲ ਸਾਹਿਬ, ਅੱਗੇ ਵਧਦੇ ਹਾਂ, ਪੰਜਾਬ ਦੀ ਸਿਆਸਤ ਤੇ ਮੁੜ ਉਡਾਰੀ ਮਾਰਦੇ ਹਾਂ। ਜੇਕਰ ਗੱਲ ਕੀਤੀ ਜਾਵੇ, ਤੁਸੀਂ ਦੂਜੀ ਪਾਰਟੀਆਂ ਤੋਂ ਜਿਹੜੇ ਵੱਡੇ ਲੀਡਰ ਨੇ ਉਹ ਆਮ ਆਦਮੀ ਪਾਰਟੀ ਦਾ ਇਸ ਸਮੇਂ ਹਿੱਸਾ ਬਣ ਰਹੇ। ਜਗਮੋਹਨ ਕਾਮਗੀ ਕਿਸੇ ਕਾਂਗਰਸ ਦਾ ਹਿੱਸਾ ਸਨ, ਉਹ ਫਿਰ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਤੇ ਅੱਜ ਕਿਤੇ ਨਾ ਕਿਤੇ ਉਹ ਵੀ ਇਹ ਕਹਿ ਲਈਏ ਕਿ ਨਿਸ਼ਾਨਾ ਸਾਧ ਰਹੇ ਨੇ। ਉਹ ਨਿਸ਼ਾਨਾ ਕਿਉਂ ਸਾਧ ਰਹੇ ਨੇ? ਕਿ ਟਿਕਟਾਂ ਦੇ ਲਈ ਹੀ ਆਮ ਆਦਮੀ ਪਾਰਟੀ ਦੇ ਵਿੱਚ ਆਣਾ ਬਾਣਾ ਬਣ ਰਿਹਾ ਜਾਂ ਕੀ ਬਣ ਰਿਹਾ? ਚੱਲ ਕੀ ਰਿਹਾ ਪੰਜਾਬ ਦੀ ਸਿਆਸਤ ਦੇ ਵਿੱਚ, ਹੋ ਕੀ ਰਿਹਾ? ਇੱਕ ਪਾਸੇ ਜੇਕਰ ਆਮ ਆਦਮੀ ਪਾਰਟੀ ਦਾ ਕੋਈ ਦਿੱਗਜ ਕਿਸੇ ਦੂਜੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਤਾਂ ਕਿਹਾ ਜਾਂਦਾ ਹੈ ਕਿ ਬਾਂਹ ਮਰੋੜ ਲਈ ਗਈ ਹੈ, ਤੇ ਜਦੋਂ ਦੂਜਾ ਸ਼ਾਮਲ ਹੁੰਦਾ ਤਾਂ ਵਿਰੋਧੀਆਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਵਿਜੀਲੈਂਸ ਡਰਾ ਰਹੀ ਹੈ, ਵਿਜੀਲੈਂਸ ਕਹਿ ਰਹੀ ਹੈ ਕਿ ਫਿਰ ਆਓ ਪੁੱਛਗਿੱਛ ਕਰਾਂਗੇ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਕੰਗ ਸਾਹਿਬ ਬੜੇ ਸੀਨੀਅਰ ਲੀਡਰ ਨੇ ਔਰ ਬਹੁਤ ਵੱਡਾ ਤਜਰਬਾ ਰੱਖਦੇ ਨੇ। ਸਾਡੀ ਪਾਰਟੀ ਵਿੱਚ ਸਾਡੇ ਕਈ ਮੇਰੇ ਵਰਗੇ ਔਰ ਕਈ ਪੁਰਾਣੇ ਬੈਕਗਰਾਊਂਡ ਤੋਂ ਜਿਹੜੇ ਰਵਾਇਤੀ ਪਾਰਟੀਆਂ ਤੋਂ ਵੀ ਲੋਕ ਆਏ ਸੀਗੇ। ਸਾਨੂੰ ਇੱਕ ਬਹੁਤ ਵਧੀਆ ਪਲੈਟਫਾਰਮ ਮਿਲਿਆ, ਇੱਕ ਚਾਂਸ ਮਿਲਿਆ ਪੰਜਾਬ ਦੇ ਲੋਕਾਂ ਲਈ ਕੁਛ ਕਰਨ ਦਾ, ਕੁਛ ਚੰਗੇ ਪਾਸੇ ਨੂੰ ਪੰਜਾਬ ਨੂੰ ਲੈ ਕੇ ਜਾਣ ਦਾ। ਲੇਕਿਨ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜਾ ਪਾਰਟੀ ਡਿਸਿਪਲਨ ਹੈ, that is utmost. ਉਹ ਡਿਸਿਪਲਨ ਦੇ ਖਿਲਾਫ ਜੇ ਕੋਈ ਜਾਊਗਾ ਤਾਂ ਸਾਡੀ ਪਾਰਟੀ ਵਿੱਚ ਤਾਂ ਜ਼ੀਰੋ ਟੋਲਰੈਂਸ ਹੈ। ਅਸੀਂ ਤਾਂ ਇਹ ਟੋਲਰੇਟ ਹੀ ਨਹੀਂ ਕਰਦੇ ਕਿ ਕੋਈ ਬੰਦਾ ਸਾਡੀ, ਤਾਂ ਹੀ ਤੁਸੀਂ ਕਹਿੰਦੇ ਹੋ ਮੰਤਰੀ ਇਲੈਕਸ਼ਨ 'ਚ ਉਤਾਰ ਤੇ ਫਲਾਨਾ ਕਰਤਾ। ਸਾਡੇ ਵੀ ਪਾਰਟੀ ਵਿੱਚ ਜਿਹੜਾ ਲੀਡਰਸ਼ਿਪ ਦਾ ਹੁਕਮ ਹੈ, ਉਹਨੂੰ ਇਲਾਹੀ ਹੁਕਮ ਸਮਝਿਆ ਜਾਂਦਾ ਹੈ, ਔਰ ਜਿਹੜੀ ਗੱਲ ਜੋ ਇੱਕ ਬਹਿ ਕੇ ਫੈਸਲਾ ਹੋ ਗਿਆ, ਉਹਦੇ 'ਤੇ ਫੁੱਲ ਚੜ੍ਹਾਏ ਜਾਂਦੇ ਹੈ। ਸੋ ਜੇ ਕੋਈ ਡਿਸਿਪਲਨ ਦੀ ਭੰਗ ਕਰੂਗਾ, ਕੋਈ ਲੀਹਾ ਪਾੜ ਕੇ ਚੱਲਣ ਦੀ ਕੋਸ਼ਿਸ਼ ਕਰੂਗਾ, ਔਰ ਜੇ ਕੋਈ ਇਹ ਸੋਚਦਾ ਕਿ ਸ਼ਾਇਦ ਮੇਰੇ ਨਾਲ ਬਹੁਤ ਵੋਟਾਂ ਹੈ, ਮੇਰੇ ਨਾਲ ਬਹੁਤ ਲੋਕ ਹੈ, ਤਾਂ ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਲੋਕ ਪਾਰਟੀ ਦੀ ਵਿਚਾਰਧਾਰਾ ਨਾਲ ਹੁੰਦੇ ਹੈ, ਲੋਕ ਮੁੱਖ ਮੰਤਰੀ ਜੀ ਦੀ ਸਾਫ਼ ਸੁਥਰੀ ਛਵੀ ਦੇ ਨਾਲ ਹੈ। ਲੋਕ ਕਿਸੇ ਦੀ ਮਲਕੀਅਤ ਨਹੀਂ ਹੁੰਦੇ। ਸੋ ਪਾਰਟੀ ਇੱਕ ਪਰਿਵਾਰ ਹੈ। ਜੇ ਪਾਰਟੀ ਦੇ ਨਾਲ ਚੱਲਾਂਗੇ ਤਾਂ ਵੱਡੇ ਹੈ, ਜੇ ਇਕੱਲਾ ਇਕੱਲਾ ਆਪਦਾ ਉਹ ਡਮਰੂ ਵਜਾਵਾਂਗੇ ਤਾਂ ਫਿਰ ਮੈਂ ਸਮਝਦਾ ਫਿਰ ਐਕਸ਼ਨ ਆਊਗਾ ਔਰ ਉਹ ਸਟ੍ਰਿਕਟ ਐਕਸ਼ਨ ਹੁੰਦਾ। ਸੋ ਮੈਂ ਇਹੀ ਕਹਿ ਸਕਦਾ ਕਿ party discipline will not be allowed to be disturbed.
ਜੇਕਰ ਮੈਂ ਤੁਹਾਡੀ ਗੱਲ ਕਰਾਂ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸਮੇਂ ਪਾਰਟ ਰਹੇ ਹੋ, ਵੱਡਾ ਚਿਹਰਾ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਤੁਸੀਂ ਦਿੱਗਜਾਂ ਦੇ ਵਿੱਚ ਤੁਹਾਡਾ ਚਰਚਾ ਚੱਲਦਾ ਸੀ। ਜਦੋਂ ਵੀ ਕਿਤੇ ਨਾ ਕਿਤੇ ਵੱਡੀ ਸਟੇਜਾਂ ਲੱਗਦੇ ਸਨ ਤਾਂ ਹਰਸੁਖਿੰਦਰ ਸਿੰਘ ਬੱਬੀ ਬਾਦਲ ਹਮੇਸ਼ਾ ਉਹਨਾਂ ਦੇ ਨਾਂ ਵੀ ਬੋਲੇ ਜਾਂਦੇ ਸਨ, ਚਰਚਾ ਦਾ ਹਿੱਸਾ ਵੀ ਬਣਦੇ ਸਨ, ਤੇ ਹੁਣ ਤੁਸੀਂ ਆਮ ਆਦਮੀ ਪਾਰਟੀ ਦਾ ਹਿੱਸਾ ਹੋ। ਆਪਣਾ ਭਵਿੱਖ ਕੀ ਦੇਖ ਰਹੇ ਹੋ? ਕੀ ਇਹ ਵੇਖ ਰਹੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਚੋਣ ਲੜਾਈ ਜਾਵੇਗੀ ਹਰਸੁਖਿੰਦਰ ਸਿੰਘ ਬੱਬੀ ਬਾਦਲ ਨੂੰ, ਜਾਂ ਸੁਖਿੰਦਰ ਸਿੰਘ ਬੱਬੀ ਬਾਦਲ ਸਿਰਫ ਤੇ ਸਿਰਫ ਇੱਕ ਉਹੀ ਰਾਜਨੀਤੀ ਕਰ ਰਿਹਾ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਰਦਾ ਰਿਹਾ, ਲੋਕ ਸੇਵਾ ਕਰਦਾ ਰਿਹਾ? ਕਿਉਂਕਿ ਵੱਡਾ ਨਾਮ ਰਿਹਾ, ਹਮੇਸ਼ਾ ਬੱਬੀ ਬਾਦਲ ਇਸ ਨਾਂ ਨਾਲ ਹੀ ਜਾਣਿਆ ਗਿਆ ਕਿਉਂਕਿ ਲੋਕਾਂ ਦੇ ਵਿੱਚ ਵਿਚਰਿਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਚੰਨੀ ਜੀ, ਤੁਸੀਂ ਇੰਨੇ ਵਧੀਆ ਸ਼ਬਦ ਮੇਰੇ ਲਈ ਵਰਤੇ। ਮੈਂ ਮਹਿਸੂਸ ਕਰਦਾ ਕਿ ਮੈਂ ਸਦਾ ਹੀ ਪੰਥ ਦੀ ਰਾਜਨੀਤੀ ਕਰਕੇ ਮੈਂ ਖੁਸ਼ ਰਹਿੰਦਾ ਅਤੇ ਮੈਂ ਮਾਨ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਮਾਨ ਸਾਹਿਬ, ਜਿਸ ਤਰ੍ਹਾਂ ਨਾਲ ਆਪਾਂ ਪੰਜਾਬ ਦੀ ਸਿਆਸੀ ਫਿਜ਼ਾ ਬਦਲੀ ਹੈ, ਅੱਜ ਪੰਥ ਦੀ ਵੀ ਸਿਆਸੀ ਫਿਜ਼ਾ ਬਦਲੀਏ। ਪੰਥ 'ਤੇ ਵੀ ਕਬਜ਼ਾ ਹੋਇਆ ਹੋਇਆ, ਪੰਥਕ ਅਦਾਰਿਆਂ 'ਤੇ ਵੀ ਕਬਜ਼ਾ ਹੋਇਆ ਹੋਇਆ। ਸੋ ਨਵੀਂ ਨੌਜਵਾਨ ਆਉਣ, SGPC ਦੇ ਅੰਦਰ ਆਉਣ, ਪੰਥਕ ਰਾਜਨੀਤੀ ਵਿੱਚ ਆਉਣ। ਸੋ ਮੈਂ ਮਹਿਸੂਸ ਕਰਦਾ ਕਿ ਸਾਨੂੰ ਤਾਂ ਇੱਕ ਤਰ੍ਹਾਂ ਨਾਲ ਮਾਨ ਸਾਹਿਬ ਨੇ ਔਰ ਪਾਰਟੀ ਹਾਈ ਕਮਾਂਡ ਨੇ ਜਿਹੜਾ ਮੌਕਾ ਦਿੱਤਾ ਹੈ ਕਿ ਪੰਜਾਬ ਦੇ ਲੋਕਾਂ ਲਈ ਕੁਛ ਕਰ ਸਕੀਏ, ਉਹਦੇ ਲਈ ਅਸੀਂ ਬਹੁਤ ਧੰਨਵਾਦੀ ਹਾਂ। ਬਾਕੀ ਜੇ ਤੁਸੀਂ ਇਹ ਪੁੱਛਦੇ ਹੋ ਕਿ ਤੁਹਾਡੇ ਫਿਊਚਰ ਪਲਾਨ ਕੀ ਹੈ, ਤਾਂ I am a firm believer, ਮੈਂ ਹਮੇਸ਼ਾ ਇਹ ਸੋਚਦਾ ਕਿ ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਤੁਸੀਂ ਆਪ ਜੋ ਮਰਜ਼ੀ ਪਲਾਨ ਬਣਾਈ ਜਾਓ, ਜੋ ਅਕਾਲ ਪੁਰਖ ਦਾ ਪਲਾਨ ਹੈ ਤੁਹਾਡੇ ਲਈ ਉਹ ਵੱਡਾ ਹੈ, ਉਹਦੇ ਅਨੁਸਾਰ ਹੀ ਕੰਮ ਹੋਣੇ ਹੈ ਔਰ ਉਹਦੇ 'ਤੇ ਹੀ ਮੈਨੂੰ ਪੂਰਨ ਭਰੋਸਾ ਹੈ। ਜੋ ਵਾਹਿਗੁਰੂ ਜਿੱਥੇ ਰੱਖਦਾ ਅਸੀਂ ਖੁਸ਼ ਹਾਂ ਇਸ ਗੱਲ ਤੋਂ।
ਜੇਕਰ ਆਖਰੀ ਸਵਾਲ ਕਰਨਾ ਚਾਹੂੰਗਾ, ਤੁਸੀਂ ਪੰਥਕ ਗੱਲ ਕੀਤੀ ਹੈ, ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਹੀ ਕਹਿੰਦੇ ਆ, ਨਜ਼ਰ ਆਉਂਦੇ ਨੇ ਮੀਡੀਆ ਦੇ ਵਿੱਚ ਕਿ ਉਹ ਹਮੇਸ਼ਾ ਛੋਟਾ ਭਰਾ ਤੇ ਵੱਡਾ ਭਰਾ ਹੀ ਕਹਿੰਦੇ ਨੇ, ਉਹਨਾਂ ਨੂੰ ਵੀ ਲੋਕ ਬਾਈ ਜੀ ਕਹਿੰਦੇ ਨੇ, ਭਾਵੇਂ ਆਮ ਲੋਕ ਹੋਣ ਭਾਵੇਂ ਲੀਡਰ ਹੋਣ। ਤੇ ਜਦੋਂ ਤੁਸੀਂ ਜਾਂਦੇ ਹੋ, ਤੁਸੀਂ ਵੀ ਬਾਈ ਜੀ ਕਹਿ ਕੇ ਫਿਰ ਜਦੋਂ ਗੱਲ ਕਰਦੇ ਹੋ ਕਿ ਉਹ ਪੰਥਕ ਮਸਲਿਆਂ ਦੇ ਉੱਤੇ ਜਿਹੜੀ ਵਿਚਾਰ ਚਰਚਾ ਹੁੰਦੀ ਹੈ, ਉਸ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਰਿਐਕਸ਼ਨ ਕੀ ਹੁੰਦਾ? ਇੱਕ ਮਿੰਟ ਦੇ ਵਿੱਚ ਜਵਾਬ ਦੇ ਦਿਓ।
ਦੇਖੋ, ਬਹੁਤ ਸੁਹਿਰਦ ਬੰਦਾ ਹੈ, ਮੇਰੇ ਨਾਲ ਪੁਰਾਣੀ ਦੋਸਤੀ ਹੈ ਮਾਨ ਸਾਹਿਬ ਦੀ। ਮਾਨ ਸਾਹਿਬ ਨਾ ਇੱਕ ਨਿਹਾਇਤ ਹੀ ਜ਼ਮੀਰ ਔਰ ਅਦਬ ਵਾਲਾ ਬੰਦਾ ਹੈ। ਔਰ ਮੈਂ ਤੁਹਾਨੂੰ ਇਹ ਦੱਸਦਾ, ਪੰਥ ਦਰਦੀ ਹੈ। ਮੈਂ ਉਹ ਗੁਰਬਾਣੀ ਦੇਖੋ, ਉਹਨਾਂ ਨੇ ਕਿਹਾ ਸਾਰਾ ਖਰਚਾ ਅਸੀਂ ਦੇਵਾਂਗੇ, ਗੁਰਬਾਣੀ ਘਰ ਘਰ ਪਹੁੰਚਣੀ ਚਾਹੀਦੀ ਹੈ। ਔਰ ਮੈਂ ਜ਼ਰੂਰੀ ਮੈਂ ਮਹਿਸੂਸ ਕਰਦਾ, ਕਈ ਲੋਕਾਂ ਨੇ ਪੰਥਕ ਲਿਬਾਸ ਪਾ ਕੇ ਇੰਨਾ ਜ਼ਿਆਦਾ ਪੰਥ ਦਾ ਨੁਕਸਾਨ ਕੀਤਾ ਹੈ ਕਿ ਸ਼ਾਇਦ ਪੰਥ ਉੱਠ ਹੀ ਨਾ ਸਕਿਆ ਉਦੋਂ ਬਾਅਦ। ਲੇਕਿਨ ਜੋ ਅੱਜ ਭਗਵੰਤ ਮਾਨ ਜੀ ਨੌਜਵਾਨ ਸਿੱਖਾਂ ਦੇ ਮੁੰਡੇ ਕੁੜੀਆਂ ਨੂੰ ਮੈਰਿਟ 'ਤੇ ਨੌਕਰੀਆਂ ਦੇ ਰਹੇ ਨੇ, ਜਿਹੜੀ ਜਵਾਨੀ ਸਾਡੀ ਪਲਾਇਨ ਕਰ ਰਹੀ ਹੈ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਬਾਹਰਲੇ ਮੁਲਕਾਂ ਨੂੰ, ਜੇ ਅਸੀਂ ਇੱਥੇ ਮਾਹੌਲ ਬਣਾ ਦਾਂਗੇ ਤੇ ਇੱਥੇ ਉਹ ਰਹਿ ਜਾਣਗੇ ਮਾਂ ਪਿਓ ਕੋਲੇ, ਇਹ ਪੰਥ ਦੀ ਵੱਡੀ ਸੇਵਾ ਹੋਊਗੀ। SGPC ਦੇ ਜਿਹੜੇ ਇਲੈਕਸ਼ਨ ਹੈ ਉਹ ਅਸੀਂ ਜਲਦੀ ਕਰਾਵਾਂਗੇ, ਜਲਦੀ ਅਸੀਂ ਲਿਖਤਾ ਹੈ, ਵੋਟਾਂ ਬਣਨ ਦਾ ਕੰਮ ਵੀ ਸ਼ੁਰੂ ਹੋ ਗਿਆ ਸੀ। ਸੋ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਸਾਡਾ ਪੰਥ ਹੱਸਦਾ ਵਸਦਾ ਚੜ੍ਹਦੀ ਕਲਾ ਵਿੱਚ ਰਵੇ। ਔਰ ਮਾਨ ਸਾਹਿਬ ਇੱਕ ਨਿੱਗਰ ਸੋਚ ਵਾਲਾ ਬੰਦਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਨੂੰ ਸਮਰਪਿਤ ਹੈ, ਇਮਾਨਦਾਰ ਹੈ। ਔਰ ਚਲੋ ਮੇਰਾ ਤਾਂ ਭਰਾ ਹੈ, ਮੇਰੀ ਹਮ ਉਮਰ ਹੈ ਉਹ, ਔਰ ਮੈਂ ਸਮਝਦਾ ਕਿ ਮਾਨ ਸਾਹਿਬ ਵਰਗਾ ਮੁੱਖ ਮੰਤਰੀ ਪੰਜਾਬ ਨੇ ਪਹਿਲੀ ਵਾਰ ਦੇਖਿਆ।
ਬਾਦਲ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
Thank you, ਬਹੁਤ ਮਿਹਰਬਾਨੀ ਚੰਨੀ ਜੀ, ਔਰ ਸਕਾਈ ਨਿਊਜ਼ ਦਾ ਔਰ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹਰਸੁਖਿੰਦਰ ਸਿੰਘ ਬੱਬੀ ਬਾਦਲ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਆਮ ਆਦਮੀ ਪਾਰਟੀ ਆਪਣੀਆਂ ਲੀਹਾਂ ਤੇ ਹੈ, ਜਿਹੜਾ ਕੰਮ ਕੀਤਾ ਜਾ ਰਿਹਾ ਉਹ ਲੋਕ ਪੱਖੀ ਕੀਤਾ ਜਾ ਰਿਹਾ ਤੇ ਖਾਸ ਕਰਕੇ ਗੋਲਡੀ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਗੋਲਡੀ ਉਹ ਇਨਸਾਨ ਹੈ ਜੋ ਇੱਕ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇੱਕ ਯੂਨੀਵਰਸਿਟੀ ਤੋਂ ਸ਼ੁਰੂ ਹੋਇਆ ਉਸ ਦਾ ਕਰੀਅਰ ਤੇ ਉਹ ਕੰਮ ਕਰ ਰਿਹਾ ਤੇ ਕੰਮ ਕਰਨ ਵਾਲਿਆਂ ਨੂੰ ਆਮ ਆਦਮੀ ਪਾਰਟੀ ਹਮੇਸ਼ਾ ਆਪਣੀ ਬੁੱਕਲ ਦੇ ਵਿੱਚ ਲੈਂਦੀ ਹੈ। ਤੇ ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਕਿਸੇ ਵੀ ਅਹੁਦੇ ਦੇ ਭੁੱਖੇ ਨਹੀਂ, ਉਹ ਹਮੇਸ਼ਾ ਤੇ ਹਮੇਸ਼ਾ ਲੋਕ ਪੱਖੀ ਕੰਮ ਕਰਦੇ ਨਜ਼ਰ ਵੀ ਆਏ ਨੇ ਤੇ ਲੋਕ ਪੱਖੀ ਉਹਨਾਂ ਨੂੰ ਮੰਨਿਆ ਵੀ ਜਾਂਦਾ ਹੈ। ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੇਰਾ ਕੰਮ ਸਿਰਫ ਤੇ ਸਿਰਫ ਕੰਮ ਕਰਨਾ ਹੈ, ਪਾਰਟੀ ਦੀ ਅੱਗੇ ਮਰਜ਼ੀ ਹੈ, ਜਿੱਥੇ ਪਾਰਟੀ ਰੱਖਣਾ ਚਾਹੁੰਦੀ ਹੈ ਰੱਖ ਸਕਦੀ ਹੈ।